ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਨਗਰ ਨਿਵਾਸੀਆਂ ਵੱਲੋਂ ਅੱਜ ਸ਼੍ਰੀ guru gobind singh ji ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ 3 ਦਿਨ ਲਗਾਤਾਰ ਪ੍ਰਭਾਤ ਫੇਰੀ ਪਿੰਡ ਦੇ ਵਿੱਚ ਕੱਢੀ ਗਈ ਸੀ। ਅੱਜ ਆ ਜੀ ਤੀਸਰਾ ਦਿਨ, ਜਾਣੀ ਕਿ ਆਖਰੀ ਦਿਨ, ਤੇ ਤੁਹਾਨੂੰ ਨਾਲ ਦੀ ਨਾਲ ਪ੍ਰਭਾਤ ਫੇਰੀ ਵੀ ਕੱਢ ਕੇ ਦਿਖਾਵਾਂਗੇ, ਕਿਉਂਕਿ ਆਪਾਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਪ੍ਰਭਾਤ ਫੇਰੀ ਦੇਖਣੀ ਆ, ਕਈ ਵੀਰਾਂ ਨੇ ਦੇਖੀ ਨਹੀਂ ਹੋਣੀ, ਤੇ ਆਓ ਤੁਹਾਨੂੰ ਨਾਲ ਨਾਲ ਪ੍ਰਭਾਤ ਫੇਰੀ ਵੀ ਦਿਖਾਵਾਂਗੇ। ਇਹ ਹੈ ਜੀ ਗੁਰਦੁਆਰਾ ਪਾਤਸ਼ਾਹੀ ਛੇਵੀਂ ਦਾ ਅੰਦਰਲੀ ਸਾਈਡ ਤੋਂ ਦ੍ਰਿਸ਼। ਅੱਗੇ ਸਹਿਯੋਗੀ ਦਰਬਾਰ ਸਾਹਿਬ ਬਹੁਤ ਸੋਹਣਾ ਸਜਾਇਆ ਹੋਇਆ ਅੱਜ। ਅੱਜ ਤਰੀਕ ਆ ਜੀ 17 ਤੇ ਜਾਣੀ ਕਿ ਅੱਜ ਪ੍ਰਭਾਤ ਫੇਰੀ ਦਾ ਤੀਜਾ ਦਿਨ ਤੇ ਅੱਜ ਆਖਰੀ ਦਿਨ ਆ, ਜਾਣੀ ਕਿ 15 ਤਰੀਕ ਨੂੰ ਪ੍ਰਭਾਤ ਫੇਰੀ ਸ਼ੁਰੂਆਤ ਕੀਤੀ ਸੀ। 15 ਤਰੀਕ ਨੂੰ ਪਿੰਡ ਗੁਰੂਸਰ ਕੌਂਕੇ ਵੱਲੋਂ ਸਾਰੇ ਨਗਰ ਨਿਵਾਸੀਆਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ।
ਅਨੰਦਪੁਰ ਡੇਰੇ
ਆਓ ਜੀ ਮਾਣੀਏ ਆਨੰਦ। ਤੇ ਇੱਥੇ ਪਿੰਡ ਦੇ ਵਿੱਚ
ਧੰਨ ਸ੍ਰੀ guru gobind singh ji,
ਧੰਨ ਸ਼੍ਰੀ guru gobind singh ji,
ਧੰਨ ਸ੍ਰੀ guru gobind singh ji, ਧੰਨ ਸ੍ਰੀ guru gobind singh ji. ਧੰਨ ਸ੍ਰੀ guru gobind singh ji, ਧੰਨ ਸ੍ਰੀ guru gobind singh ji. ਹੇਠ ਗੁਰਾਂ ਦੇ ਨੀਲਾ ਘੋੜਾ, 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 ਹੇਠ ਗੁਰਾਂ ਦੇ ਨੀਲਾ ਘੋੜਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਮੇਰਾ ਸਤਨਾਮ ਜੀ।
ਸਤਿਨਾਮ ਸਤਿਨਾਮ ਸਤਿਨਾਮ। ਬਾਬਾ ਜੀ ਦੇ ਜਨਮ ਦੀਆਂ ਸਭ ਸੰਗਤਾਂ ਨੂੰ ਹੋਣ ਵਧਾਈਆਂ। ਬਾਬਾ ਜੀ ਦੇ ਜਨਮ ਦੀਆਂ ਸਭ ਸੰਗਤਾਂ ਨੂੰ ਹੋਣ
ਵਧਾਈਆਂ
ਬਾਬਾ ਜੀ ਦੇ ਆਉਣ
ਨਗਰ ਵਾਸੀਆਂ ਵੱਲੋਂ ਇੱਥੇ ਦੋ ਥਾਵਾਂ ਦੇ ਪਿੰਡ ਦੇ ਵਿੱਚ, ਜਾਣੀ ਕਿ ਪਿੰਡ ਗੁਰੂਸਰ ਕੌਂਕ ਦੇ ਵਿੱਚ ਇੱਕ ਸਕੂਲ ਵਾਲੇ ਪਾਸੇ, ਇੱਕ ਪਿੰਡ ਦੇ ਮੂਹਰਲੇ ਮੇਨ ਚੌਂਕ ਵਾਲੇ ਪਾਸੇ ਚਾਹ ਪਾਣੀ ਦਾ ਸੰਗਤਾਂ ਨੂੰ ਪ੍ਰਬੰਧ ਕੀਤਾ ਗਿਆ। ਜਿਹੜੇ ਵੀਰ ਭਾਈਆਂ ਨੇ ਸੰਗਤਾਂ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ, ਉਹ ਸਾਰੇ ਨਗਰ ਨਿਵਾਸੀਆਂ ਵੀਰ ਵੱਲੋਂ, ਗੁਰਦੁਆਰਾ ਕਮੇਟੀ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਪਾਂ ਜੀ ਨਾਨਕਸਰ ਕਲੇਰਾਂ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ।